ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਿੱਖੀਵਿੰਡ ਤੋਂ ਕੋਈ 8-10 ਕਿਲੋਮੀਟਰ ਦੀ ਦੂਰੀ ਤੇ ਪਿੰਡ ਡੱਲ। ਖਾਲੜਾ ਪਿੰਡ ਬਿਲਕੁਲ ਲਾਗੇ ਆ, ਠੀਕ ਹੈ ਜੀ, 5 ਕਿਲੋਮੀਟਰ ਦੀ ਦੂਰੀ ਤੇ ਆ। ਵਾਂ ਤਾਰਾ ਸਿੰਘ ਬਿਲਕੁਲ ਨਜ਼ਦੀਕ, ਡਲੀਰੀ ਪਿੰਡ, ਮਾੜੀ ਮੇਗਾ, ਇਹ ਥੋੜੀ ਥੋੜੀ ਦੂਰੀ ਤੇ ਪਿੰਡ ਆ। ਤੇ ਵੀਰ ਦਲੇਰ ਸਿੰਘ ਬਾਠ ਹੋਣਾਂ ਦੇ ਘਰ ਆਏ ਆ ਦੋਸਤੋ, ਤੇ ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤੁਹਾਨੂੰ 5 ਐਨੀਮਲ ਦਿਖਾਉਣੇ ਆ। ਇੱਕ ਵਹਿੜ ਦਿਖਾ ਦਾਂਗੇ, ਢੁੱਕੀ ਆ ਤਿਆਰੀ ਦੇ ਉੱਤੇ, ਤੇ ਇੱਕ ਹੀ ਮੱਝ ਜਿਹੜੀ ਦੋਸਤੋ ਢੁੱਕੀ ਆ, ਬਾਕੀ ਤਿੰਨ ਮੱਝਾਂ ਬਿਲਕੁਲ ਸੂਈਆਂ ਸਵਾਈਆਂ ਨੇ, ਨਾਲ ਬੱਚੇ ਪ੍ਰੋਪਰ ਤੁਹਾਨੂੰ ਦਿਖਾ ਦਿਆਂਗੇ ਕਿੰਨੇ ਦੁੱਧ ਤੇ ਕੀ ਰੇਟ ਪੜਤਾ ਰਹੂਗਾ, ਪੂਰੀ ਗੱਲਬਾਤ ਕਰ ਲਾਂਗੇ ਵੀਰ ਗੁਰਲਾਲ ਦੇ ਨਾਲ। ਤੇ ਅੱਜ ਤਰੀਕ 21 ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ, ਸਮਾਂ ਕੋਈ ਦੋਸਤੋ ਸ਼ਾਮ ਦੇ 5 ਵਜੇ ਦਾ। ਸੋ ਸ਼ੁਰੂਆਤ ਇਸ ਵਹਿੜ ਤੋਂ ਆਪਾਂ ਕਰ ਲਵਾਂਗੇ ਬੇਸ਼ੱਕ, ਠੀਕ ਹੈ ਜੀ, ਤੇ ਬਾਕੀ ਚਾਰ ਮੱਝਾਂ ਆਪਾਂ ਤੁਹਾਨੂੰ ਦਿਖਾ ਦਿਆਂਗੇ, ਭਾਵੇਂ ਬਾਅਦ ਚ ਦਿਖਾ ਦਿਆਂਗੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਠੀਕ ਠਾਕ ਹੈ ਭਾਜੀ, ਵਧੀਆ।
ਹਾਂਜੀ।
ਅੱਛਾ ਗੁਰਲਾਲ, ਚਾਰ ਮੱਝਾਂ ਆਪਣੇ ਕੋਲ, ਇੱਕ ਗੱਭਣ ਦਾ, ਤਿੰਨੇ ਸੂਈਆਂ।
ਸੰਧੂ ਸਾਹਿਬ, ਪੰਜ ਨਗ ਆ ਤੇ ਜਿਹਦੇ ਵਿੱਚੋਂ ਇੱਕ ਗਾਂ ਗੱਭਣ ਹੈ ਆਪਣੇ ਕੋਲ, ਇੱਕ ਮੱਝ ਗੱਭਣ ਹੈ, ਤਿੰਨ ਮੱਝਾਂ ਸੂਈਆਂ ਸਵਾਈਆਂ ਹੈ।
ਹਾਂ। ਠੀਕ ਹੈ।
ਗਾਂ ਥੋੜੀ ਜਿਹੀ ਆਪਾਂ ਸਾਈਡ ਤੇ ਬੱਧੀ ਆ, ਮੱਝਾਂ ਮਾਰਦੀਆਂ।
ਅੱਛਾ ਅੱਛਾ ਅੱਛਾ, ਕੋਈ ਗੱਲ ਨਹੀਂ।
ਹਾਂ। ਹਾਂਜੀ, ਗਾਂ ਤੋਂ ਸ਼ੁਰੂਆਤ ਕਰ ਲਈਏ ਸੰਧੂ ਸਾਹਿਬ।
ਤੇ ਪਹਿਲਾਂ ਸ਼ੁਰੂਆਤ ਹੀ ਇਥੋਂ ਕਰ ਲਾ, ਗੱਭਣ ਵਹਿੜ ਦਿਖਾ ਦੇ।
ਸ਼ੁਰੂਆਤ ਹੈ ਸੰਧੂ ਸਾਹਿਬ, ਤੀਜੇ ਸੂਏ ਗਾਂ ਸੂਣੀ ਆ।
ਓਕੇ।
ਆਪਾਂ ਨਹੀਂ ਆਖਣਾ ਇਹ ਪਹਿਲਾ ਸੂਆ ਦੂਜਾ ਸੂਆ ਹੈ।
ਹਾਂਜੀ,
ਕਈ ਹੱਸ ਦਿੰਦੇ ਭੈਣ ਭਰਾ ਵੀ ਵਪਾਰੀ ਨੀ ਦੂਜੇ ਤੋਂ ਗਾਂ ਟੱਪਣ ਦਿੰਦੇ, ਪਰ ਇਹ ਓਰੀਜਨਲ ਤੀਜੇ ਸੂਏ ਸੂਣੀ ਆ।
ਤੀਜਾ ਸੂਆ, ਲੈ ਵੀ
ਠੰਡੀ ਸੀਲ ਆ, ਦੂਜੇ ਸੂਏ ਨੇ 17 ਲੀਟਰ ਦੁੱਧ ਚਵਾਇਆ ਜਿਹੜੇ ਵੀਰਾਂ ਦਾ ਆਪਾਂ ਲਈ ਆ।
ਠੀਕ ਆ।
ਹਾਂਜੀ,
ਲਓ ਵੀ ਭਰਾਵੋ, ਤੀਜਾ ਸੂਆ ਤੇ ਥੱਲਿਓ ਤੁਸੀਂ ਭਾਂਡਾ ਭੁੰਡਾ ਇੱਕ ਵਾਰੀ ਮਾਰੋ ਝਾਤ, ਪੂਰੀ ਸ਼ਾਨਦਾਰ ਕੁਆਲਿਟੀ ਦੇ ਵਿੱਚ ਆ, ਰੁਕ ਰੁਕ ਥਣ, ਅਡਰ ਕੁਆਲਿਟੀ ਬਹੁਤ ਸੋਹਣੀ ਆ ਤੇ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ।
ਵੱਡੇ ਪੱਲੇ ਦੀ ਸੰਧੂ ਸਾਹਿਬ।
HF ਦਾ ਕੋਈ ਜਰਸੀ ਦਾ ਕ੍ਰੋਸ ਮੰਨ ਲੈ, ਠੀਕ ਆ। ਆਹ ਦੇਖੋ, ਹਜੇ ਵੀ ਗੁਰਲਾਲ ਕੋਈ ਕੱਢਦੀ ਆ, 2-3 ਦਿਨ ਕੱਢਦੀ ਤੇ ਕੱਢ ਦੇ।
ਹਾਂ, 2-3 ਦਿਨ ਸੰਧੂ ਸਾਹਿਬ ਲੈ ਜਾਊਗੀ।
ਹਾਂ,
ਆਹ ਸਿਰ ਵੇਖੋ ਕਿੱਡਾ ਸੋਹਣਾ ਵੈੜ ਦਾ।
ਬਹੁਤ ਖੂਬਸੂਰਤ ਆ, ਮੂੰਹ ਮੱਥੇ ਦੀ ਆ ਕਰੋ ਚੈੱਕ, ਠੀਕ ਆ ਜੀ। ਸੋ ਲੰਬਾਈ ਲੰਬੂਈ ਬਹੁਤ ਆ ਵੈੜ ਦੀ, ਬਾਕੀ ਪ੍ਰੋਪਰ ਤੁਸੀਂ ਵੇਖ ਕੇ ਇੱਕ ਅੰਦਾਜ਼ਾ ਲਾ ਲਓਗੇ, ਠੀਕ ਆ ਜੀ। ਤੇ ਵਿਰਲ ਦੀ ਗੱਲ ਕਰੀਏ ਤੇ ਗੈਪ ਗੂਪ ਆਪਸੀ ਥਣਾਂ ਦਾ ਬਹੁਤ ਜ਼ਿਆਦਾ। ਸੋ ਚੱਪੇ ਚੱਪੇ ਤੇ 5-5 6-6 ਇੰਚਾਂ ਤੇ ਥਣ ਲੱਗਾ, ਠੀਕ ਆ। ਤੇ ਫਾੜੀ ਵਾਲਾ ਚੱਡਾ।
ਸੰਧੂ ਸਾਹਿਬ ਵੱਡੀਆਂ ਵਹਿੜਾਂ 'ਚ ਆਉਂਦੀ ਆ, ਵੱਡੀਆਂ ਵਹਿੜਾਂ 'ਚ ਆਉਂਦੀ, ਲੰਬਾਈ ਵੇਖੋ ਕਿੰਨੀ ਹੈ।
ਹਾਂਜੀ, ਹਾਂ ਨਹੀਂ ਪੂਰੀ ਪੂਰੀ ਹਿੰਦੁਸਤਾਨ ਟਰੈਕਟਰ ਜਿਹੜੀ ਲੰਮੀ ਆ।
ਹਾਂ ਹਾਂਜੀ, ਹੈਗੀ ਹਿੰਦੁਸਤਾਨ ਟਰੈਕਟਰ ਜਿੱਡੀ ਲੰਮੀ ਆ ਤੇ ਪਰ ਮੁੱਲ ਪਾਸ਼ੇ ਵਾਲਾ ਵੀ ਨਹੀਂ ਕਰਨਾ।
ਆਹ ਦੇਖੋ, ਹਾਂ ਆ ਮੋਲਾ ਆਸ਼ੀ ਵਾਲਾ ਵੀ ਨਹੀਂ ਕਰਨਾ ਹੈ।
ਹਾਂ, ਇਧਰ ਦੇਖੋ ਸਾਲੇ ਕਿੱਡਾ ਪੱਧਰ।
ਬਾਕੀ ਇਹਨੇ ਕਰਮ ਵਾਲੀ ਨੇ ਕੀ ਆਖਣਾ ਹੈ, ਬਿਲਕੁਲ ਠੰਡੀ ਧੀਰੀ ਸੀਲ ਸਲੱਗ।
ਸੰਧੂ ਸਾਹਿਬ ਇੱਕ ਵੇਖੋ ਜਿਹੜਾ ਗੋਲਿਆ ਮੱਝਾਂ ਵਰਗਾ ਹੈ।
ਸੋ ਨਾੜਾਂ ਵੇਖੋ ਤੁਸੀਂ, ਹਾਂ ਬਾਕੀ ਹਵਾਨੇ ਚੱਡੇ ਦੇ ਉੱਪਰ ਨਾੜਾਂ ਦੋਸਤੋ ਬਹੁਤ ਬਰੀਕੀ ਦੇ ਵਿੱਚ ਨਾੜਾਂ ਨੇ, ਤੇ ਮੋਟੀ ਪਾਈਪ ਮਿਲਕ ਵੇਨ ਬਿਲਕੁਲ ਤੁਹਾਡੇ ਸਾਹਮਣੇ, ਤੇ ਰੰਗ ਪ੍ਰਿੰਟ ਜਿਵੇਂ HF breed ਦੇ ਵਿੱਚ ਜਿਹੜਾ ਆਪਾਂ ਦੇਖਦੇ ਆ।
ਸਭ ਤੋਂ ਵੱਡੀ ਮੇਨ ਗੱਲ ਇਹ ਆ। ਇਧਰ ਦੇਖੋ
ਤੇ ਗੁਰਲਾਲ ਦੇ ਦਈਏ ਕਿੰਨੇ ਦੀ ਆਪਾਂ?
60,000 ਦੀ ਦੇ ਦਈਏ ਸੰਧੂ ਸਾਹਿਬ।
ਹਾਏ 5 ਕੋਰ ਤੇ ਕਰ ਲੈਣਾ, 65 ਕਰ ਲਈਏ।
ਹਾਂ। ਨਹੀਂ, ਥੱਲੇ ਕਰੀਏ 60 ਤੋਂ।
ਅੱਛਾ।
50,000 ਦੀ ਦੇ ਦਈਏ।
ਆ ਹੋਰ ਕਰ ਫਿਰ ਮਾਨ ਤਾਨ ਕਰਕੇ ਖੁੱਲਾ ਦਈਏ ਕਿ ਮੈਂ ਨਾ ਵੀ ਜਿੱਥੇ ਕਾ ਆਪਾਂ ਕਿਹਾ ਵੀ ਭੈਣ ਭਰਾਵਾਂ ਨੇ ਇਸ ਤੋਂ ਨਾ ਕਸਰ ਅਗਲੇ ਨੂੰ ਲੱਗੇ ਤੇ ਨਾ ਹੀ।
45,000 ਦੀ ਦੇ ਦਈਏ। 200 ਰੁਪਈਆ ਛੋਟ ਹੋਣੀ ਜੇ, ਪੂਰੇ 40,000 ਦੀ।
40,000 ਦੀ ਲੁੱਟ ਲਓ ਮੇਲਾ ਕਿ ਨਹੀਂ।
ਹਾਂ, ਲੁੱਟ ਲਓ ਮੇਲਾ ਵਾਲਾ ਕੰਮ ਕਰਦੇ ਆਪਾਂ, ਤੁਹਾਨੂੰ ਪਤਾ।
ਲਓ ਜੀ, 40,000 ਦੀ ਦੋਸਤੋ, ਵਿੱਚੋਂ 200 ਰੁਪਇਆ ਛੋਟ ਹੀ ਆ 40,000 ਦੀ, ਕੋਈ 45 48 50 ਵਾਲੀ ਨਹੀਂ।
ਸੰਧੂ ਸਾਹਿਬ, ਕਿਸੇ ਅੱਡੇ ਦੀ ਹੁੰਦੀ 45-50 ਹਜ਼ਾਰ ਤੋਂ ਘੱਟ ਨਹੀਂ ਕਿਸੇ ਦੇਣੀ।
ਬਿਲਕੁਲ ਜੀ, ਭਾਅ ਨਾਲ ਹੀ, ਬਿਲਕੁਲ ਬਿਲਕੁਲ।
ਭਾਅ ਨਾਲ ਲਈ ਆ, ਭਾਅ ਨਾਲ ਹੀ ਦੇ ਦੇਣੀ ਆ। ਹਾਂ, ਆਪਾਂ ਨਹੀਂ ਕਹਿੰਦੇ ਵੀ ਇਹਨੇ 24 ਦਿਨਾਂ ਇਹ ਗੱਭਣ ਆ, ਇਹਨੇ 22 ਦਿਨਾਂ ਹੈ, ਜ਼ਿਆਦਾ ਨਹੀਂ, ਨਾਰਮਲ ਸੇਵਾ ਦੇ 16-17 ਕਿਲੋ ਦੁੱਧ ਚਵਾਈ ਜਾਊਗੀ, 15 ਤੋਂ ਪਲੱਸ ਚੱਲੂਗੀ।
ਲਓ ਵੀ ਭਰਾਵੋ, ਕਈ ਵਾਰ ਚਲੋ ਆ ਆ ਆ 15 ਤੋਂ ਪਲੱਸ ਚਲੋ ਚਵਾਈ ਜਾਊਗੀ ਹੱਸ ਖੇਡ ਕੇ। ਲਓ ਵੀ ਭਰਾਵੋ, ਚਲੋ ਕਾਰੀ ਵੀ ਹਰੀ ਵਪਾਰੀ ਵੀਰ ਵੀ ਮਾਲ ਲੈ ਕੇ ਗਾਂਹ ਮੁਨਾਫਾ ਲੈਂਦੇ ਆ, ਠੀਕ ਆ ਜੀ। ਤੇ ਰਿਆਇਤ ਮਿਲੂਗਾ ਗਾਂਹ ਕਿਸੇ ਨੂੰ ਤੇ ਦੋ ਪੈਸੇ ਕੱਢੂਗਾ, ਠੀਕ ਆ ਜੀ।
ਸੰਧੂ ਸਾਹਿਬ, ਅੱਜ ਤੋਂ 3 ਦਿਨ ਪਹਿਲਾਂ ਆਪਾਂ ਵੀਡੀਓ ਪਾਈ, 2 ਘੰਟੇ ਫੜ ਲਓ ਫੜ ਲਓ ਕਰਾਤੀ ਉਦੋਂ ਵੀ।
40,000 ਦੇ ਵਿੱਚ 200 ਛੋਟ ਆ। ਇਸੇ ਤਰ੍ਹਾਂ ਹੀ ਹੈ ਕਿ ਮਾਲ ਭਾਅ 'ਚ ਹੋਵੇ ਤੇ ਫਿਰ ਇਸੇ ਗੱਲ ਇਹੋ ਗੱਲ ਬੰਨੀ ਆ।
ਹਾਂਜੀ, ਹਾਂ, ਆ ਗਿਆ ਸੰਧੂ ਸਾਹਿਬ ਹਾਥੀ।
ਤੇ ਆ ਬੁਲਡੋਜ਼ਰ ਹੀ ਹੈ ਕਿ।
ਹਾਂ, ਇਹ ਨਵੇਂ ਸਾਲ 2025 ਚ 2 ਤਰੀਕ ਨੂੰ ਦਿਨ ਪੂਰੇ ਹੁੰਦੇ ਜੇ, ਜਨਵਰੀ ਮਹੀਨੇ ਦੇ।
ਅੱਛਾ, ਠੀਕ ਆ ਠੀਕ ਆ ਠੀਕ ਆ।
ਹਾਂਜੀ, ਹਾਂ,
ਤੇ ਇਹ ਗਰਲਾਲ ਸੂਆ ਵੀਰ ਦੱਸ ਦੇ ਕਿੰਨਾ?
ਸੂਆ ਸੰਧੂ ਸਾਹਿਬ ਇਹ ਓਰੀਜਨਲ ਦੂਜਾ ਸੂਆ ਸੂਣੀ ਜੀ। ਪਹਿਲੇ ਸੂਏ ਨੇ 13 ਕਿਲੋ ਦੁੱਧ ਝੋਟੀ ਨੇ ਚਵਾਇਆ ਜੀ।
ਦੂਜਾ ਸੂਆ। ਅੱਛਾ ਜੀ।
ਹਾਂ, ਕੱਦ ਵਜਨ ਇਹਦਾ ਵਿਖਾ ਦਿਓ ਇੱਕ ਵਾਰੀ।
ਲਓ ਵੀ ਪੂਰੀ ਲੋਡਡ ਆ, ਠੀਕ ਹੈ ਜੀ। ਹੈਵੀ ਬਾਡੀ weight, ਵਜਨ ਲੋਡ ਫੁੱਲ ਆ, ਸਿੰਗਲ ਹੱਡੀ ਦੇ ਵਿੱਚ ਆ। ਦੂਜਾ ਸੂਆ ਗਰਲਾਲ ਕਹਿੰਦਾ ਵੀ ਰੀਜਨਲ ਦੂਜਾ ਸੂਆ ਹੀ ਸੂਣੀ ਆ। ਪੁੜੇ ਪੜੇ ਨਵਾਏ ਆ, ਹਜੇ ਦਿਨ ਕੱਢ ਗਈ ਤੇ ਕੱਢ ਜੂਗੀ ਕਿੰਨੇ, 4-5 ਲੈ ਜੂ।
ਜੇ 4-5 ਸੰਧੂ ਸਾਹਿਬ ਲੈ ਜੂਗੀ, ਨਵੇਂ ਸਾਲ ਦੀ ਸ਼ੁਰੂਆਤ ਕਰੂਗੀ।
ਅੱਛਾ, ਲੈ ਵੀ ਪੈਰ ਪਾ ਦੂਗੀ ਕਰਮ ਵਾਲੀ ਨਵੇਂ ਸਾਲ ਚ 2025 ਦੇ ਵਿੱਚ।
ਹਾਂ, ਬਿੱਲੀਆਂ ਅੱਖਾਂ ਜੇ ਦੋਵੇਂ, ਸਿਰ ਚਿੱਟਾ ਜੇ,
ਆਹ ਦੇਖੋ, ਬਹੁਤ ਖੂਬਸੂਰਤ ਗੁਲਾਈ ਦੇ ਵਿੱਚ ਦੋਸਤੋ, ਥੋੜਾ ਜਿਹਾ ਬੈਕ ਸਾਈਡ ਤੋਂ ਘੁੰਮਿਆ ਸਿੰਗ, ਅੱਖ ਬਿੱਲੀ ਮਣਕੀ, ਦੂਜੀਆਂ ਦੋਵੇਂ ਅੱਖਾਂ ਬਿੱਲੀਆਂ ਨੇ।
ਅੱਖਾਂ ਦੋਵੇਂ ਸੰਧੂ ਸਾਹਿਬ ਬਿੱਲੀਆਂ ਆਵੇ, ਘੁੰਮਦੀ ਫਿਰ ਘੁੰਮਨੇ ਆਪਾਂ।
ਆ ਸੋ ਨੀਲੀ ਦੇ ਵਿੱਚ ਕੋਈ ਕ੍ਰਾਸ ਮੰਨ ਲੈ, ਨੀਲੀ ਦਾ ਪੱਖ ਲੱਗਾ ਸਮਝ ਲੈ, ਨੀਲੀ ਦੇ ਕ੍ਰਾਸ ਮੰਨ ਲੈ। ਤੇ ਉੱਪਰੋਂ ਬਿਲਕੁਲ ਸਿੰਗਲ ਹੱਡੀ ਦੀ ਹੈ, ਜਿਵੇਂ ਨੀਲੀ ਦੀਆਂ ਮੱਝਾਂ ਦੀ ਆਪਾਂ ਦੇਖਦੇ ਹਾਂ ਵੀ ਸਿੰਗਲ ਹੱਡੀ ਦੀ ਪਛਾਣ ਹੈ ਨੀਲੀ ਮੱਝਾਂ ਦੀ।
ਸੰਧੂ ਸਾਹਿਬ, ਜਿੰਨਾ ਵਜਨ ਆ, ਚਮੜੀ ਵੇਖੋ ਬਿਲਕੁਲ ਪਤਲੀ ਕਾਗਜ਼ ਵਰਗੀ ਜੇ।
ਹਾਂ ਦੇਖੋ, ਐ ਤਿੱਪਣ ਤੁੱਪਣ ਐਨ ਵਰੀ ਹੈ ਵੀਰ।
ਸ਼ਾਇਦ ਆਉਂਦਾ ਸੰਧੂ ਸਾਹਿਬ ਚੌਂ ਥਣਾਂ ਚ ਜੇ ਇੱਕੋ ਜਿਹਾ।
ਠੀਕ ਆ ਜੀ। ਸੋ ਵਜਨ ਵੇਟ ਹੀ ਬਹੁਤ ਜ਼ਿਆਦਾ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਤੇ ਆਮ ਨਾਰਮਲ ਦੋ ਮੱਝਾਂ ਨੂੰ ਵਿੱਚ ਪਾਉਂਦੀ ਹੈ ਕਰਮ ਵਾਲੀ, ਠੀਕ ਹੈ ਜੀ।
ਇਹ ਸੰਧੂ ਸਾਹਿਬ ਹਾਥੀ ਦੇ ਹਾਥੀ ਚੜਨਾ ਜੇ।
ਬਹੁਤ ਖੂਬਸੂਰਤ ਆ, ਹਾਥੀ 'ਚ ਹਾਥੀ ਚੜਨਾ।
ਹਾਂ, ਮੁੱਲ ਇਹਦਾ ਨਿੱਕਾ ਹੀ ਕਰਨਾ ਤੇ ਹਾਥੀ ਦੇ ਹਾਥੀ ਚੜਨਾ ਤੇ ਅੱਖਾਂ ਹੁਣ ਵੇਖੋ।
ਹਾਂ ਨਹੀਂ ਨਹੀਂ, ਬਿਲਕੁਲ ਸੌਖਾ ਰਹੂ, ਕੋਈ ਵੀਰ ਬਲੈਰੋ ਬਲੂਰੋ ਲੈ ਕੇ ਆਵੇ, ਹਾਥੀ 'ਚ ਹਾਥੀ ਚੜਨ ਵਾਲਾ ਕੰਮ ਔਖਾ ਹੋ ਜਾਣਾ ਤੇ ਬਲੈਰੋ ਬਲੂਰੋ ਦਾ ਅਰੇਂਜਮੈਂਟ ਕਰੇ, ਕਿਉਂਕਿ ਵਜਨ ਵਜਨ ਬਹੁਤ ਆ।
ਹਾਂ ਹਾਂਜੀ ਸੰਧੂ ਸਾਹਿਬ, ਜਿੰਨਾ ਵਜਨ ਵਟਾ ਨਾ, ਉਸ ਹਿਸਾਬ ਨਾਲ ਕੱਦ ਵੀ ਵੇਖੋ ਪੂਰਾ ਮੱਝ ਦਾ।
ਹਾਂ
ਕਈ ਯਾਰ ਡਮਰੇ ਜਿਹੇ ਹੁੰਦੇ ਥੱਲੇ ਨਿੱਕੀਆਂ ਨਿੱਕੇ, ਵਜਨ ਵਟਾ ਪੂਰਾ ਹੁੰਦਾ, ਲੱਤਾਂ ਨਿੱਕੀਆਂ ਹੁੰਦੀਆਂ।
ਆ ਨਹੀਂ ਨਹੀਂ, ਬਿਲਕੁਲ ਬਿਲਕੁਲ, ਹਾਂ ਬਿਲਕੁਲ। ਚਗਾਠਾ ਜਗੂਠਾ, ਪਿੱਠ ਪੁੱਠਾ ਬਹੁਤ ਵਧੀਆ ਚੌੜਾ। ਤੇ ਬਾਕੀ ਥਣ ਲੇਵਾ ਦੋਸਤੋ, ਇੱਕ ਅੱਗੇ ਮੇਨ ਗੱਲ ਆ ਵੀ ਚੋਣਾਂ ਦਾ ਦੁੱਧ ਆ ਨਾਰਮਲੀ ਸਾਰੇ ਭਰਾਵਾਂ ਨੇ ਵੇਖੋ, ਬਿਲਕੁਲ ਬੈਕ ਸਾਈਡ ਤੋਂ ਇੱਕ ਸਾਰ ਪੱਧਰ ਲੇਵਾ ਬਣਾ ਰਹੀ ਆ। ਤੇ ਬਟਨਾਂ ਵਾਲਾ, ਬਿੰਦੀਆਂ ਵਾਲਾ ਲੇਵਾ ਕਈ ਕਹਿ ਦਿੰਦੇ ਆ, ਬਟਨਾਂ ਵਾਲਾ ਲੇਵਾ। ਤੇ ਨਾਰਮਲ ਜਿਵੇਂ ਜਿਵੇਂ ਚੱਡਾ ਹਵਾਨਾ ਦੋਸਤੋ ਪੂਰੀ ਤਿਆਰੀ ਤੇ ਆ, ਤੇ ਬਟਨ ਉਵੇਂ ਉਵੇਂ ਕਰਮ ਵਾਲੀ ਦੇ ਬਾਹਰ ਨੂੰ ਆਉਣੇ ਆ, ਠੀਕ ਆ। ਆਹ ਦੇਖੋ, ਐਨ ਪਤਲੇ ਪਿੰਡੇ ਦੇ ਵਿੱਚ।
ਬਟਨ ਤੇ ਸੰਧੂ ਸਾਹਿਬ ਕਰਮਾਂ ਵਾਲੀ ਵਿਖਾਊਗੀ।
ਆਹ ਲੈ,
ਹਾਂ, ਇਹ ਲਾਏ ਬਣਾਏ ਪਈ ਆ।
ਹਾਂ
ਥਣ ਵੇਖੋ ਫਿਰ ਕਿੱਡੇ ਵਧੀਆ, ਇੱਕੋ ਜਿਹੇ ਚਾਰੇ ਪੱਧਰ।
ਬਹੁਤ ਵਧੀਆ।
ਇਹ ਗਰਲਾਲ ਦੇ ਦੇ ਦਵਾਂਗੇ ਕਿੰਨੇ ਦੀ ਆਪਾਂ ਅੱਜ?
1.25 ਲੱਖ ਦੀ ਦੇ ਦਈਏ।
ਪਹਿਲਾਂ ਪਹਿਲਾਂ ਤਾਂ ਮਜ਼ਾਕ ਹੀ ਕਰਦਾ, ਫਿਰ ਟਿਕਾਣੇ ਤੇ ਤੂੰ ਵੀ ਆ ਜਾਣਾ ਹੈ।
ਹਾਂ, ਤੇ 1.25 ਲੱਖ ਚ 25,000 ਕਰੀਏ ਛੋੜ ਤੇ ਲੱਖ ਦੀ ਦਈਏ, ਤੇ ਲੱਖ ਜੋ ਕਰ ਦਈਏ ਮਾਨਤਾਨ।
ਹਾਂ, ਲੱਖ ਚ ਵੀ ਕਰਦੇ ਵੀ ਖੁਸ਼।
ਤਿਆਰ ਹੋਈ ਸੰਧੂ ਸਾਹਿਬ ਵਿਕੂਗੀ 1,05,000-7,000 ਦੀ।
ਹਾਂ
ਤੁਸੀਂ ਨਿੱਤ ਵੀਡੀਓ ਪਾਉਂਦੇ ਜੇ, ਲੋਕ ਮੁੱਲ ਵੀ ਕਰਦੇ ਆ, ਪਰ ਅੱਜ ਦੀ ਡਿਮਾਂਡ ਜਿਹਦੀ 95,000, ਜੈਸ ਨੋ ਦੇਣੀ 92,000 ਦੀ।
ਹਾਂ, ਆ 92 ਦੀ ਲੈ ਵੀ।
ਹਾਂ,
ਲਓ ਦੋਸਤੋ, ਵੈਸੇ ਕਸਰਾਂ ਕੁਸਰਾਂ ਕੱਢਤੀਆਂ ਨੇ, ਬਾਕੀ ਫਿਰ ਵੀ ਕੋਈ ਭਰਾ ਇੱਥੇ ਆਉਂਦਾ ਮਾਨ ਤਾਨ ਹੋਊਗਾ ਜਿੰਨੇ ਜਿੰਨੇ ਰੇਟ ਐਂਡ ਹੋ ਗਏ ਆ।
ਇਹ ਸੰਧੂ ਸਾਹਿਬ 200-200 ਰੁਪਏ ਵਾਲਾ ਛੋੜ ਹੀ ਹੋਣੀ ਹੁਣ ਇਹਨਾਂ ਚੋਂ, ਜਿਹੜੇ ਜੇ ਐਂਡ ਹੋ ਗਿਆ ਹੁਣ ਇਹ ਤੋਂ ਫਿਰ ਆਪਾਂ ਨਹੀਂ ਘਟਾ ਕੇ ਦੇਣੀਆਂ।
ਠੀਕ ਆ। ਲਓ ਵੀ ਜਿਹੜਾ ਰੇਟ ਦੋਸਤੋ ਐਂਡ ਤੋਂ ਐਂਡ ਕਰਤਾ, ਤੇ ਜੋ 2-200 ਰੁਪਇਆ ਛੋਟ ਹੀ ਆ, 92 ਜੋ 200 ਰੁਪਇਆ ਛੋਟ ਆ।
ਆਪਾਂ ਬਾਹਰ ਸੰਧੂ ਸਾਹਿਬ ਪੈਸੇ ਲਾਏ ਆ ਤੇ ਘਰ ਮੁੱਲ ਬਿਲਕੁਲ ਜਾਇਜ਼ ਕੀਤੇ ਆ।
ਤੇ ਚਲੋ ਜੀ, ਬਹੁਤ ਵਧੀਆ ਗੱਲ ਆ,
ਹਾਂ, ਮੰਗਣ ਨੂੰ ਭਾਵੇਂ ਲੱਖ ਮੰਗ ਲਈਏ, ਜੇ ਮੱਝ ਵਿਕਦੀ ਆ।
ਸਹੀ ਹੈ ਜੀ। ਲਓ ਵੀ ਭਰਾਵੋ, ਪੂਰੀ ਪਲੀ ਪਲੀਤੀ ਚੰਗੀ ਸਭੀ ਚੰਗੀ ਕਾਰਗੁਜ਼ਾਰੀ।
ਇਧਰ ਦੇਖੋ ਸੰਦੇ ਵਾ ਹਾਂ, ਇਹ ਸਾਰੀਆਂ ਢਿੱਲਾਂ ਨੇ ਕੱਢਣੀਆਂ ਐ।
ਹਾਂ ਹਾਂ, ਦੇਖੋ ਜੀ, ਠੀਕ ਆ। ਲੈ ਵੀ ਅੱਗੇ ਗੁਰਲਾਲ ਆਪਣੇ ਕੋਲ ਜਿਹੜੀ ਨੈਕਸਟ ਆ ਮੱਝ ਆ ਗਈ ਆ।
ਇਹ ਸੰਧੂ ਸਾਹਿਬ ਆਖਣ ਨੂੰ ਭਾਵੇਂ ਦੂਜੇ ਸੂਏ ਆਖੀ ਜਾਈਏ, ਤੀਜੇ ਸੂਏ ਮੱਝ ਸੂਈ ਆ।
ਹਾਂ,
ਮਗਰ ਇਹਦੇ ਆ ਨੀਲੀ ਰਾਵੀ ਦੀ ਪਿਓਰ ਕੱਟੀ ਜੀ, ਅੱਜ ਇਹਨੂੰ 22 ਤੋਂ 23 ਦਿਨ ਹੋ ਗਏ ਸੂਈ ਨੂੰ।
ਆ ਮਗਰ ਕੱਟੀ ਆ।
ਕੱਟੀ ਵਿਖਾ ਲਓ, ਪੂਰੀ ਪਲੀ ਬਲੀ ਤੀ ਜੇ।
ਆ ਵੇਖੋ ਜੀ, ਠੀਕ ਹੈ, ਐ ਬਿੱਲੇ ਵਾਂਗੂ ਅੱਖਾਂ ਜਗਦੀਆਂ ਦੀਆਂ ਹੈ, ਜਰਾਬਾਂ ਪਾਈਆਂ ਕਿ ਸਿਆਲ ਆ ਹੈਂ।
ਹਾਂ, ਜਰਾਬਾਂ ਪਾਈਆਂ ਸੰਧੂ ਸਾਹਿਬ ਪੈਰੀਂ ਵੀ। ਹਾਂਜੀ, ਹਿਸਾਬ ਤੇ ਵੀ ਨਿਸ਼ਾਨ ਸੰਧੂ ਸਾਹਿਬ, ਕਿਸੇ ਨਿਸ਼ਾਨੀ ਤੋਂ ਨਹੀਂ ਕੱਟੀ ਕੋਈ।
ਤੋਂ ਨੀਲੀ ਦੀ ਕੱਟੀ ਆ, ਸੂ ਤੇ ਨਿਸ਼ਾਨ ਆ ਗਿਆ।
ਹਾਂਜੀ, ਇੱਧਰ ਦੇਖੋ।
ਲੈ ਵੀ ਕਿਸੇ ਪਾਸੇ ਨਹੀਂ ਖੁੰਜੀ, ਠੀਕ ਆ ਜੀ। ਤੇ ਬੜੀ ਗੋਲ ਮਟੋਲ ਜੀ ਕੱਟੀ ਆ, ਠੀਕ ਆ ਜੀ, ਬਹੁਤ ਖੂਬਸੂਰਤ ਚੰਗੀ ਆ। ਬਾਈਆਂ ਪੰਜੀਆਂ ਕੁ ਦਿਨਾਂ ਦਾ ਸੂਆ।
ਹਾਂਜੀ ਸੰਧੂ ਸਾਹਿਬ, ਮਹੀਨੇ ਤੋਂ ਅੰਦਰ ਹੀ ਹੈ, ਬਾਈਆਂ ਤੀਆਂ ਨਾਲ ਹੀ ਕੱਟੀ, ਦੁੱਧ ਖੋਲਿਆ ਛੱਡਿਆ।
ਤੇ ਦੁੱਧ ਦੀ ਕੀ ਸਥਿਤੀ ਹੈ ਮੈਂ ਦੀ?
ਦੁੱਧ ਸੰਧੂ ਸਾਹਿਬ ਮੈਂ ਥੱਲੇ ਜਿਹੜਾ ਕੰਡੇ ਤੋਲਵਾ 9 ਕਿਲੋ, ਜਿਹੜਾ ਕਿਸੇ ਭੈਣ ਭਰਾ ਨੇ ਚੋ ਕੇ ਮਿਲ ਲੈਣਾ।
9 ਕਿਲੋ। ਲਓ ਵੀ 9 ਕਿਲੋ ਦੁੱਧ ਆ, ਠੀਕ ਆ ਜੀ। ਤੇ ਕੱਦ ਇਹਦਾ ਉੱਚਾ ਹੀ ਆ, ਕੋਈ ਦਰਮਿਆਨੀ ਜਿਹਾ ਹਾਈਟ ਨਹੀਂ ਗੀ, ਕੱਦ ਮੀਡੀਅਮ ਹਾਈਟ ਤੋਂ ਪਲੱਸ ਹੀ ਆ।
ਵੱਡੀ ਆ ਸੰਧੂ ਸਾਹਿਬ,
ਤੇ ਵੱਡੀਆਂ ਦੇ ਵਿੱਚ ਹੀ ਆਪਾਂ ਇਹਨੂੰ ਕਾਊਂਟ ਤੁਹਾਨੂੰ ਕਰਾ ਦਿੰਦੇ ਆ, ਠੀਕ ਆ ਜੀ। ਮਗਰ ਕੱਟੀ ਆ, ਬੱਗੀ ਮੁੱਛ ਤੇ ਗੋਲ ਸਿੰਗ, ਠੀਕ ਆ ਜੀ, ਮੱਥੇ ਬੱਲ।
ਬੱਗੀ ਮੁੱਛ ਸੰਧੂ ਸਾਹਿਬ ਇਹਦੀ ਵੇਖੋ।
ਦੁੱਧ ਕਿੰਨਾ? 9 ਦੱਸਿਆ, 9।
9 ਤੋਂ ਸੰਧੂ ਸਾਹਿਬ ਪਲੱਸ ਹੀ ਆ, 9 ਦਾ ਕੋਈ ਭੈਣ ਭਰਾ ਸੌਦਾ ਕਰਿਆ ਆਪਣੇ ਨਾਲ।
ਲਓ ਵੀ 9 ਕਿਲੋ ਦਾ ਦੋਸਤੋ ਕੋਈ ਵੀ ਸੌਦਾ ਕਰ ਲੇ, ਹੋਵੇ ਨਾ ਹੋਵੇ, ਤੇ 9 ਕਿਲੋ ਤੋਂ ਪਲੱਸ ਹੀ ਆ ਦੁੱਧ ਇਸ ਵਕਤ। ਬਾਕੀ ਚੱਡੇ ਚੁੱਡੇ ਦੀ ਪਿੱਛੋਂ ਪੂਰੀ ਸਾਫ਼ ਆ, ਤੇ ਥਣ ਲੰਬਾ, ਤੇ ਚੋਣ ਦੀ ਪੋਲੀ ਬਿਲਕੁਲ ਚਵਾਈ ਚੁਈ
ਚਵਾਈ ਸੰਧੂ ਸਾਹਿਬ ਇੱਕ ਨੰਬਰ ਆ, ਰੂੰ ਵਰਗੀ। ਇਹ 'ਚ ਇੱਕ ਥੋੜੀ ਜਿਹੀ ਮੱਝ ਪ੍ਰੋਬਲਮ ਆ, ਆਪਾਂ ਵੀਡੀਓ 'ਚ ਹੀ ਦੱਸਾਂਗੇ।
ਆ। ਜ਼ਰੂਰ,
ਇਹ ਨਹੀਂ ਕਈ ਭੈਣ ਭਰਾ ਦਿੰਦੇ ਫੋਨ ਲਾਵੇ ਤੇ ਉਹ 'ਚ ਦੱਸਾਂਗੇ।
ਨਹੀਂ ਨਹੀਂ, ਜ਼ਰੂਰ ਜ਼ਰੂਰ।
ਇਹਦੇ ਤਿੰਨ ਥਣ ਜਿਹੜੇ ਆ ਨਾ ਬਿਲਕੁਲ ਐ ਰੂੰ ਵਰਗੇ ਪੋਲੇ ਆ, ਪੂਰਾ ਭਰਾ ਆ।
ਆ ਆ
ਜਿਹੜਾ ਇਹਦਾ ਅਗਲਾ ਥਣ ਹੈ ਨਾ ਬਹਿਣੀ ਤੋਂ ਪਰਲਾ ਬਹਿਣੀ ਵਾਲਾ, ਉਹਦੀ ਥੋੜੀ ਧਾਰ ਆਉਂਦੀ ਬਰੀਕ।
ਆ ਇੱਕ ਬਹਿਣੀ ਵਾਲਾ ਬਰੀਕ ਹਾਂ।
ਚਵਾਈ ਪੋਲੀ ਆ, ਥੋੜੀ ਧਾਰ ਬਰੀਕ ਆ ਤੇ ਦੁੱਧ ਵੀ ਬਰਾਬਰ ਆ।
ਅੱਛਾ, ਥੋੜਾ ਲੇਟ ਤਾਂ ਨਹੀਂ ਚਾਹੀਦਾ ਜਿਵੇਂ ਮੂੰਹ ਸੜੀ ਵਾਲਾ ਕੰਮ ਤੇ?
ਹਾਂ, ਨਾ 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 ਸੰਧੂ ਸਾਹਿਬ, ਉਹ ਕੋਈ ਚੱਕਰ ਨਹੀਂਗਾ, ਥੋੜਾ ਸਰੂ ਘੱਟ ਖੁੱਲਾ ਉਹਦਾ।
ਠੀਕ ਹੈ ਜੀ, ਠੀਕ ਹੈ। ਬਾਕੀ ਕੋਈ ਨਾੜਗੰਢ ਗਿਲਟੀ ਨਹੀਂ ਅੱਗੇ।
ਹਾਂ ਹਾਂ ਸੰਧੂ ਸਾਹਿਬ, ਕੋਈ ਰੜਕ ਵੀ ਹੋਇਆ ਆਪਾਂ ਨਹੀਂ ਜ਼ਿੰਮੇਵਾਰੀ ਇਹਦੀ ਤੇ।
ਲਓ ਵੀ ਠੀਕ ਆ ਜੀ। ਜੋ ਦੋਸਤੋ ਇੱਕ ਥੋੜੀ ਜੀ ਇੱਕ ਪੁਆਇੰਟ ਵਾਲੀ ਗੱਲ ਹੈਗੀ ਆ, ਤੁਹਾਨੂੰ ਵਿੱਚੇ ਨੋਟ ਕਰਾਤੀ ਹੈ ਵੀ ਇੱਥੇ ਕੱਲੇ ਕੱਲੇ ਵੀਰ ਨੂੰ ਬਾਅਦ ਵਿੱਚ ਦੱਸਣਾ ਵੀ ਔਖਾ ਹੋ ਜਾਂਦਾ ਫੋਨਾਂ ਤੇ, ਇਸ ਕਰਕੇ ਸਾਰਿਆਂ ਨੂੰ ਜਿਹੜਾ ਪਤਾ ਲੱਗ ਜੇ, ਠੀਕ ਹੈ ਜੀ।
ਹਾਂ ਹਾਂਜੀ, ਚਵਾਈ ਸੰਧੂ ਸਾਹਿਬ ਤਿੰਨਾਂ ਥਣਾਂ ਦੀਆਂ ਰੂੰ ਵਰਗੀ ਪੋਲੀ।
ਠੀਕ ਆ ਜੀ, 9 ਕਿਲੋ ਦੁੱਧ ਤੋਂ ਪਲੱਸ ਹੀ ਦੁੱਧ ਇਹਦੇ ਥੱਲੇ ਹਾਜ਼ਰ ਆ। ਥਣ ਵੇਖੋ ਤੁਸੀਂ, ਠੀਕ ਆ, ਗੱਡੇ ਪਏ ਆ ਕਰਮ ਵਾਲੀ ਦੇ, ਲੰਬਾ ਥਣ ਆ।
ਤੇ ਬਾਕੀ ਕਿਸੇ ਰਕਮ ਦੀ ਕੋਈ ਭੂਰ ਛਿੱਟੇ ਵਾਲੀ ਗੱਲ ਹੈ ਤੇ ਉਹ ਵੀ ਪੁੱਛ ਲੈਂਦੇ ਆ ਕਿਸੇ ਰਕਮ ਦਾ ਗਰਲਾਲ।
ਸੰਧੂ ਸਾਹਿਬ, ਭੂਰ ਛਿੱਟਾ ਹੋਵੇ, ਕੋਈ ਥਣ ਵੱਧ ਘੱਟ ਹੋਵੇ, ਇਹਦੀ ਫੁੱਲ ਗਾਰੰਟੀ ਹੋਊ ਆਪਣੀ।
ਆ
ਜਿਹੜੀ ਗੱਲ ਹੈਗੀ ਉਹ ਆਪਾਂ ਦੱਸ ਦਈਏ।
ਠੀਕ ਆ, ਠੀਕ ਆ ਜੀ।
ਹਾਂਜੀ
ਲਓ ਵੀ ਮਗਰ ਕੱਟੀ ਆ ਦੋਸਤੋ, ਜੋੜੀ ਬਹੁਤ ਵਧੀਆ। ਚਲੋ ਕੋਈ ਭਰਾ ਸ਼ੌਂਕ ਨਾਲ ਬੱਚਾ ਵੀ ਤਿਆਰ ਕਰ ਲੂਗਾ।
ਸੰਧੂ ਸਾਹਿਬ, ਇਹ ਜਿਹੜੇ ਦਲਾਲ ਨੇ ਦਵਾਈ, ਉਹ ਗੁੱਸੇ ਹੋ ਗਿਆ ਮੇਰੇ ਨਾਲ, ਕੱਟੀ ਮੰਗਦਾ, ਮੈਂ ਮੇਰੀ ਮੈਂਹ ਨਹੀਂ ਵਿਕਣੀ।
ਆ ਨਹੀਂ ਫਿਰ ਉਧਰੋਂ ਕੰਮ ਅਧੂਰਾ ਹੋ ਜਾਣਾ ਸੀ।
ਹਾਂ ਹਾਂਜੀ
ਤੇ ਇਹ ਗਰਲਾਲ ਕਿੰਨੇ ਦੀ ਦੇਣੀ ਆਪਾਂ ਅੱਜ?
ਸੰਧੂ ਸਾਹਿਬ, ਇਹਦੀ ਡਿਮਾਂਡ ਕਰਨ ਨੂੰ ਭਾਵੇਂ ਕਰ ਲੈਂਦੇ 80, ਭਾਵੇਂ ਕਰ ਲੈਂਦੇ 85।
ਹਾਂ,
ਡਿਮਾਂਡ ਇਹਦੀ ਹੈਗੀ ਜੇ 70,000, ਜੈਸ ਨੂੰ ਦੇਣੀ 65,000 ਦੀ।
70 65 ਦੀ।
ਹਾਂ,
ਹਾਂ, ਲਓ ਵੀ ਉਹੀ ਦੋਸਤੋ ਵਿੱਚੋਂ 200 ਰੁਪਈਆ ਕੋਈ ਮਾਨਤਾਨ ਹੋ ਜਾਊਗਾ ਤੇ 70,000 ਦੀ ਇਹ ਮੱਝ ਮਿਲ ਜੂਗੀ।
ਚਮੜੀ ਵੇਖੋ ਸੰਧੂ ਸਾਹਿਬ, ਪਤਲੀ ਕਾਗਜ਼ ਵਰਗੀ,
ਇਹਨੂੰ ਕਹਿੰਦੇ ਬਿਲਕੁਲ ਐ ਕਾਗਜ਼ ਵਰਗੀ ਚਮੜੀ ਆ, ਠੀਕ ਹੈ ਜੀ, ਐਨ ਪਤਲੇ ਪਿੰਡੇ ਦੇ ਵਿੱਚ ਆ।
ਮੁੱਠੀ ਥਣ ਲੱਗਾ ਹੈ ਸੰਧੂ ਸਾਹਿਬ। ਫਿਰ
ਆਹ ਦੇਖੋ ਜੀ, ਠੀਕ ਆ। ਲੈ ਵੀ ਗਰਲਾਲ ਅੱਗੇ ਨੈਕਸਟ ਜਿਹੜੀ ਮੱਝ
ਵਿਰਲ ਵੇਖੋ ਸੰਧੂ ਸਾਹਿਬ, ਫਿਰ ਇਹਦਾ ਦੋ ਬੰਨਿਓ
ਆ, ਮੈਂ ਨਾ ਵੀ ਪੂਰੀ ਹੈ ਕਿ ਸਾਰੇ ਪਾਸਿਓਂ ਵਿਰਲ ਆ, ਵੱਡੀ ਆ,
ਕੱਦ ਵੀ ਸੰਧੂ ਸਾਹਿਬ ਕੋਠੇ ਜਿੱਡਾ ਹੈ। ਮੰਗਣ ਨੂੰ 75 ਵੀ ਮੰਗ ਸਕਦੇ ਆ, 70,000 ਦੀ ਮੱਝ ਜਾਇਜ਼ ਹੀ, ਪਰ ਭਾਣ ਲਈ ਤੇ ਭਾਣਾ ਹੀ ਦੇਣੀ ਆ।
ਆ ਵੱਡੀ ਆ ਬਿਲਕੁਲ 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 ਬਿਲਕੁਲ।
ਹਾਂ, 5000 ਦੀ ਤੇ ਮਰ ਕੱਟੀ ਆ।
ਅੱਗੇ ਹਾਂ ਇਹ ਗਰਲਾਲ ਆ ਮੱਝ ਕਿਵੇਂ ਆਪਣੇ ਕੋਲ?
ਇਹ ਮੱਝ ਸੰਧੂ ਸਾਹਿਬ ਤੜਕੇ ਦੀ ਸੂਈ ਜੇ, ਇਹਦਾ ਕੋਈ ਲੇਵਾ ਕਰਾ ਦਿਓ ਚੈੱਕ।
ਤੜਕੇ ਸੂਈ ਮਾਰਨਿੰਗ ਅੱਜ ਹੀ।
ਹਾਂਜੀ ਹਾਂਜੀ, 6 ਵਜੇ ਸਵੇਰੇ ਸੂਈ ਆ, ਕੱਟਾ ਦਿੱਤਾ ਜਿਹਨੇ ਜ਼ੋਰ ਜ਼ਾਰ ਕੰਮ ਵਾਲੀ ਨੇ ਪ੍ਰੋਪਰ ਪਾਤੀ ਜੇ।
ਲਓ ਜੀ, ਹਾਂ
2.5 ਕਿਲੋ ਆਪਾਂ ਚੋਈ ਜੇ, 2-2.5 ਕਿਲੋ।
ਲਓ ਵੀ ਬਿਲਕੁਲ ਗਿੱਲੇ ਨਾੜੂਏ ਬੱਚਾ ਤੇ ਮਾਰਨਿੰਗ ਜਿਹੜੀ ਅੱਜ ਸੂਈ ਹੈ ਕੋਈ 2-2.5 ਕਿਲੋ ਪਹਿਲੇ ਡੰਗ ਦੀ ਚਵਾਈ ਹੋਈ ਆ। ਸੂਆ ਕਰਮਾ ਤੀਜਾ
ਸੂਆ ਸੰਧੂ ਸਾਹਿਬ ਆਖਣ ਨੂੰ ਭਾਵੇਂ ਦੂਜਾ ਆਖੀ ਜਾਈਏ, ਸਿੰਗ ਨਿੱਕਾ, ਪਰ ਸਹੀ ਤੀਜੇ ਸੂਏ ਮੱਝ ਸੂਈ ਹੈ।
ਤੀਜਾ। ਲਿਆਓ ਜੀ।
ਸਿੰਗ ਵੇਖੋ ਬਿਲਕੁਲ ਨਿੱਕਾ।
ਹਾਂ, ਸਿੰਗ ਤਾਂ ਦੂਜਣ ਝੋਟੀਆਂ ਵਾਲਾ ਹੀ ਆ। ਚਲੋ ਦੂਜੇ ਤੀਜੇ ਸੂਬੇ ਅਕਸਰ ਪਸ਼ੂ ਕਿਤੇ
ਹਾਂ ਸੰਧੂ ਸਾਹਿਬ, ਡੰਗਰ ਪੁਰਾਣਾ ਨਹੀਂ ਹੁੰਦਾ, ਪਰ ਝੂਠ ਦਾ ਕੋਈ ਫਾਇਦਾ ਨਹੀਂ। ਜੇ ਤੀਜੇ ਤੀਜੇ ਦੱਸਾਂਗੇ, ਜਿਹੜੀ ਦੂਜੇ ਆ ਦੂਜੇ ਦੱਸਾਂਗੇ।
ਆ ਕਰੋ ਚੱਕ ਜੀ।
ਜ਼ਿਆਦਾ ਨਹੀਂ ਆਪਾਂ ਆਂਦੇ, ਨਾਰਮਲ ਸੇਵਾ ਦੇ 11-12 ਕਿਲੋ ਦੁੱਧ ਮੱਝ ਆਰਾਮ ਨਾਲ ਚਵਾ ਦੂਗੀ। ਰੂੰ ਵਰਗੀ ਪੋਲੀ ਚਵਾਈ ਏ।
ਬੜੀ ਬੁਰੀ ਆ, ਚੰਗੀ ਆ ਬਿਲਕੁਲ ਚਵਾਈ ਚੁਵਾਈ।
ਮੈਂ ਨਾ ਸੰਧੂ ਸਾਹਿਬ ਇੱਕ ਨੰਬਰ, ਭਾਵੇਂ ਅਗਲਾ ਸਥਾਨ ਤੇ ਲਿਖਾ ਲੇ ਤੇ।
ਲਓ ਵੀ ਵੈਸੇ ਦੋਸਤੋ ਪਹਿਲੀ ਚਵਾਈ ਹੋਈ ਅੱਜ ਮਾਰਨਿੰਗ, ਸੂਣ ਤੋਂ ਬਾਅਦ ਜੇ ਜੁਰ ਪ੍ਰੋਪਰ ਪੈ ਗਈ ਆ ਤੇ ਕਰਮਾਂ ਵਾਲੀ ਪੁੜੇ ਪੜੇ ਬਿਲਕੁਲ ਚੁੱਕ ਜੂਗੀ ਬੇਡੰਗ ਤੱਕ।
ਸੰਧੂ ਸਾਹਿਬ, ਚਵਾਈ ਉਹ ਮਾਈ ਦੀ ਨਹੀਂ ਮਾੜੀ, ਜਿਹੜੀ ਗੱਲ ਹੋਈ ਆਪਾਂ ਪਹਿਲਾਂ ਦੱਸਦੇ ਹਾਂ ਅਗਲੇ ਨੂੰ।
ਆ ਨਹੀਂ ਸਿਆਈ ਗੱਲ ਵੀ ਸਿਆਣੀ ਆ ਵੀ ਦੂਰੋਂ ਇੱਥੇ ਕੋਈ ਆ ਜਾਏ ਆਪਣੇ ਕੋਲ ਤੇ।
ਹਾਂ, ਇਹਦੀ ਇੱਕ ਨੰਬਰ ਚਵਾਈ ਆ। ਇੱਕ ਰੰਗ ਹੀ ਕਟਾ ਇਹ ਕਾਲਾ ਮਗਰ ਤੇ ਇੱਕ ਰੰਗ ਹੀ ਮੱਝ ਜੀ, ਦੇਖੋ ਕਿਤੇ ਸਿਰ ਚੋਂ ਨਹੀਂ ਵਾਲ ਚਿੱਟਾ ਹੈਗਾ।
ਹਾਂ ਲਓ ਵੀ ਭਰਾਵੋ, ਠੀਕ ਆ। ਤੇ ਮਗਰ ਇਹਦੇ ਕੱਟਾ ਮੇਲ ਕਾਫ ਆ, ਠੀਕ ਆ ਜੀ, ਬਿਲਕੁਲ ਜੈਡ ਬਲੈਕ ਮਾਲੀ ਆ ਮਗਰ ਕੱਟਾ ਤੇ ਚਵਾ ਚਵੂ ਦੀ ਚੰਗੀ ਆ, ਠੀਕ ਆ ਜੀ। ਬਾਕੀ ਥੱਲਿਓਂ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ। ਤੇ ਬੋਲੇ ਬੋਲੇ ਸਾਫ, ਬੋਲੇ ਤੋਂ ਸਾਫ ਅੱਜ ਹੋ ਜਾਊਗੀ।
ਸੰਧੂ ਸਾਹਿਬ, ਇਹ ਭੂਖ ਚਵਾਈ ਹੈ ਜੀ, ਬਿਲਕੁਲ ਰੂੰ ਵਰਗੀ। ਹਾਂ, ਅੱਜ ਸਵੇਰੇ ਕਰਾਂਗੇ ਸਾਫ, ਅੱਜ ਸੂਈ ਸਵੇਰੇ।
ਠੀਕ ਆ ਜੀ।
ਹਾਂਜੀ
ਲੈ ਗਰਲਾਲ ਕਿੰਨੇ ਕਿੰਨੇ ਦੀ ਦੇਣੀ?
ਸੰਧੂ ਸਾਹਿਬ, ਇਹਦੀ ਡਿਮਾਂਡ ਕਰਨ ਨੂੰ ਜੋ ਮਰਜ਼ੀ ਕਰੀ ਜਾਈਏ, ਭਾਵੇਂ ਕਰੀ ਜਾਈਏ 80, ਭਾਵੇਂ ਕਰੀ ਜਾਈਏ 75, ਤੇ 70,000 ਦੀ ਮੱਝ ਦੇ ਦਾਂਗੇ ਜੈਸ ਨੂੰ ਹੀ।
ਹਾਂ 70 ਦੀ।
ਹਾਂਜੀ,
ਲਓ ਜੀ, ਇਹ 70,000 ਦੀ ਅੱਜ ਕਿਸਾਨ ਵੀਰੋ ਤੁਹਾਨੂੰ ਜਿਹੜੀ ਮੱਝ ਮਿਲ ਜੂਗੀ।
ਇਹਨੂੰ ਆਂਦੇ ਪੂਛ ਚੁਗਵਾ ਲੈਵਾ, ਇੱਧਰ ਦੇਖੋ।
ਤੇ ਅੱਧਾ ਤਾਂ ਫੁੱਟ ਹੀ ਪਿੱਛੇ ਨੂੰ ਆ ਗਏ।
ਹਾਂਜੀ
ਹਾਂ ਆਹ ਦੇਖੋ ਜੀ, ਓਨੀ ਅੱਗੇ ਓਨੀ ਪਿੱਛੇ, 4x4।
ਉਹਨਾਂ ਹੀ ਸੰਧੂ ਸਾਹਿਬ ਗਾੜੀ ਜੇ। ਚਵਾਈ ਇੱਕ Number ਤੇ ਜੈਸ ਨੂੰ 70,000 ਦੀ।
ਠੀਕ ਆ ਮਹਾਰਾਜ। ਅੱਛਾ ਗੁਰਲਾਲ, ਆ ਆਪਣੇ ਕੋਲ ਜਿਹੜੀ ਮੈਂਹ ਆ ਗਈ ਆ।
ਇਹ ਸੰਧੂ ਸਾਹਿਬ ਤੀਜੇ ਸੂਏ ਮੱਝ ਸੂਈ ਜੇ, 7 7.5 ਕਿਲੋ ਇਸ ਲਈ ਮਿੰਤੀ ਗਿਣਤੀ ਆ ਦੁੱਧ ਤਿਆਰ ਜੇ।
ਅੱਛਾ ਜੀ,
ਇੱਕ ਮਹੀਨਾ ਹੋ ਗਿਆ ਸੂਈ ਨੂੰ, ਮਗਰੇ ਦੇ ਕੱਟਾ ਜੇ।
ਲਓ ਜੀ, ਮਹੀਨੇ ਕੁ ਦੀ ਸੂਈ ਆ।
ਹਾਂ, ਉਹ ਕੱਟਾ ਜਿਹੜਾ ਪਹਿਲੇ ਨੰਬਰ ਤੇ ਆ ਆਪਾਂ ਬੱਚੇ ਨੂੰ।
ਠੀਕ ਆ। ਲਓ ਜੀ, ਮਗਰ ਕੱਟਾ ਤੇ ਮਹੀਨੇ ਕੁ ਦੀ ਸੂਈ ਆ। ਆਹ ਦੇਖੋ ਜੀ, ਦੁੱਧ ਕਿੰਨਾ ਦੱਸਿਆ? 8 7 ਕਿਲੋ ਆ।
7 ਕਿਲੋ ਸੰਧੂ ਸਾਹਿਬ। ਹਾਂ,
ਲਓ ਜੀ, 7 ਕਿਲੋ ਦੁੱਧ ਆ, ਠੀਕ ਆ ਜੀ। ਮਗਰ ਕੱਟਾ ਆ ਤੁਸੀਂ ਸਾਹਮਣੇ ਦੇਖ ਲਓ, ਠੀਕ ਆ ਜੀ। ਮਹੀਨੇ ਕੁ ਦਾ ਸੂਆ, ਚੋਣ ਚਾਣ ਦੀ
ਚਵਾਈ ਇੱਕ ਨੰਬਰ ਸੰਧੂ ਸਾਹਿਬ। ਚਵਾਈ ਦਾ ਡੰਗਰ ਜਿਹੜਾ ਮਾੜਾ ਉਹ ਪਹਿਲਾਂ ਦੱਸਾਂਗੇ, ਜੇ ਕੋਈ ਨੁਕਸ ਹੋਊ ਤੇ ਪਹਿਲਾਂ ਦੱਸਾਂਗੇ, ਜੇ ਨਹੀਂ ਤੇ ਉਹਦੀ ਚਵਾਈ ਇੱਕ ਨੰਬਰ।
ਆ ਬਿਲਕੁਲ ਸਹੀ ਹੈ। ਲਓ ਦੋਸਤੋ, ਚੋਣ ਚਾਣ ਇੱਕ ਨੰਬਰ ਆ, ਬਾਕੀ ਮਹੀਨੇ ਕੁ ਦੀ ਸੂਈ ਆ ਤੇ ਮੱਝ ਬਿਲਕੁਲ ਤੁਹਾਡੇ ਸਾਹਮਣੇ ਆ। ਪੜਤਾ ਪੁੜਤਾ ਬੜਾ ਜਾਇਜ਼ ਰਹੂਗਾ, 7 ਕਿਲੋ ਦੁੱਧ
ਪੜਦਾ ਸੰਧੂ ਸਾਹਿਬ ਆਪਾਂ ਲਾਹ ਕੇ ਸੁੱਟ ਦੇਣਾ ਉਹਦੇ।
ਆ। ਅਫਸਰ ਝੋਟੀਆਂ ਵਾਲਾ ਮੁੱਲ ਹੀ ਕਰ ਦਈਏ ਅੱਜ।
ਕਰ ਦੇਣਾ ਸੰਧੂ ਸਾਹਿਬ।
ਆਹੋ, ਇਹ ਭੈਣ ਭਰਾ ਆਪਣੇ ਸੋਚਣ ਤੇ ਮਜਬੂਰ ਹੋ ਜਾਣ ਵੀ ਅਫਸਰ ਝੋਟੀ ਲਈਏ ਕਿ ਮੈਂਹ ਲਈਏ ਦੁੱਧ ਵਾਲੀ।
ਮੈਂ ਸੰਧੂ ਸਾਹਿਬ ਦੁੱਧ ਵਾਲੀ ਮੈਂਹ ਲੈਣਗੇ ਇਹਦੇ ਜਿਹੜੇ ਹਿਸਾਬ ਨਾਲ ਆਪਾਂ ਮੁੱਲ ਕਰਨਾ।
ਆ
ਚਵਾਈ ਇੱਕ ਨੰਬਰ ਇਹਦੀ ਵੀ।
ਠੀਕ ਹੈ ਜੀ। ਤੇ ਕੀ ਕਰਾਂਗੇ ਇਹਦਾ ਮੁੱਲ?
ਮੁੱਲ 60, 55,000 ਦੀ, ਯੈਸ ਨੋ 52,000 ਦੀ।
ਹਾਂ, 55 ਦੀ।
ਹਾਂਜੀ,
ਲਓ ਵੀ 52,000 ਦੀ ਦੋਸਤੋ ਇਹ ਮੱਝ ਮਿਲ ਜੂਗੀ, ਠੀਕ ਹੈ ਜੀ। ਸੋ 7 ਕਿਲੋ ਦੁੱਧ, ਇੱਕ ਵਾਰ ਫੇਰ ਆਪਾਂ ਦੱਸ ਦਿੰਦੇ ਹਾਂ, ਮਗਰ ਕੱਟਾ, ਚੋਣ ਚਾਣ ਦੀ ਚੰਗੀ ਆ, ਬਾਕੀ ਮੂੰਹ ਮੱਥੇ ਦੀ ਵੀ ਚੰਗੀ ਆ, ਠੀਕ ਹੈ ਜੀ।
ਚਵਾਈ ਇੱਕ ਨੰਬਰ ਸੰਧੂ ਸਾਹਿਬ।
ਸਿੰਗ ਸੁੰਗ ਵੀ ਪੂਰਾ ਗਲਾਈ ਹੈ, ਨਹੀਂ ਵੀ ਕੋਈ, ਠੀਕ ਹੈ ਜੀ, ਕੋਈ ਗਲਤ ਵਲਤ ਸਿੰਗ ਲੱਗਾ, ਬਿਲਕੁਲ ਗਲਾਈ ਦੇ ਵਿੱਚ ਉੱਚਾ ਖੁੱਲਾ ਸਿੰਗ ਆ, ਫੱਬਦੀ ਹੈ ਪੂਰੀ।
ਸੰਧੂ ਸਾਹਿਬ 35-40 ਹਜ਼ਾਰ ਦੀ ਸਾਰਾ ਸੂਆ ਚੋ ਕੇ ਦੂਜੇ ਕੰਮ 'ਚ ਮੱਝ ਵਿਕ ਜਾਂਦੀ ਆ।
ਹਾਂ
52,000 ਕੋਈ ਮੁੱਲ ਥੋੜਾ ਆਪਾਂ ਪਾਇਆ ਵਾ, ਹਾਂ ਨਾ ਕੀਤੀ ਆਪਾਂ, ਜਿੰਨੇ ਦੇ ਹੀ ਜਣੀ ਆ।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਅੱਜ ਨਗ ਨੇ ਗੁਰਲਾਲ ਵੀਰ ਉਹਨਾਂ ਦੇ ਕੋਲ ਇੱਕ ਵੱਛੀ ਤੁਹਾਨੂੰ ਇੱਕ ਵਹਿੜ ਦਿਖਾਤੀ ਆਪਾਂ, ਤੇ ਚਾਰ ਮੱਝਾਂ ਸੀ ਜਿਨ੍ਹਾਂ ਦੇ ਵਿੱਚੋਂ ਇੱਕ ਹੀ ਗੱਬਣ ਆ ਮੈਂ ਤੇ ਇੱਕ ਵਹਿੜ।
ਸੰਧੂ ਸਾਹਿਬ ਵੀਡੀਓ ਮੰਨ ਲਓ ਆਪਣੀ ਪੈ ਗਈ, ਕੱਲ ਨੂੰ ਚੱਲਣੀ ਆ, ਤੇ ਆਪਾਂ ਜਿਹੜੀ ਗੱਲ ਦੱਸੀ ਆ, ਜੇ ਕੋਈ ਭੈਣ ਭਰਾ ਆਨਲਾਈਨ ਮੰਗਾਉਂਦਾ ਤੇ ਉਹ ਜਿਹੜੀਆਂ ਗੱਲਾਂ ਦੱਸੀਆਂ ਉਹ ਸਮਝ ਕੇ ਮੰਗਾ ਲੇ, ਤੇ ਜੇ ਕੋਈ ਘਰ ਆਉਂਦਾ ਤੇ ਆਪਦੀ ਚੈੱਕ ਕਰਕੇ ਤਸੱਲੀ ਕਰਕੇ ਖੜੇ।
ਹਾਂ ਹਾਂ ਆ ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਭਰਾਵੋ, ਦੋ ਵੇ ਆ, ਕੋਈ ਵੀਰ ਇੱਥੇ ਆ ਜਾਂਦਾ ਉਹ ਵੀ ਤੁਸੀਂ ਆਪਣੀ ਤਸੱਲੀ ਕਰੋ। ਆਨਲਾਈਨ ਕੋਈ ਭਰਾ ਮੰਗਾਉਂਦਾ ਤੇ ਜੋ ਗੱਲਾਂ ਤੁਹਾਨੂੰ ਕਹੀਆਂ ਗਈਆਂ ਉਸ ਬਿਹਾਰ ਤੇ ਸੌਦਾ ਕਰ ਲਓ।
ਇਹ ਨਹੀਂ ਵੀ ਸੰਧੂ ਸਾਹਿਬ 9 ਕਿਲੋ ਦੱਸਤਾ ਏ, 9 ਕਿਲੋ ਦੱਸਤਾ, ਕੋਈ ਆਨਲਾਈਨ ਮੰਗਾਉਂਦਾ ਜਾ ਕੇ ਦੋ ਟਾਈਮਾਂ ਦਾ 6 ਨਿਕਲੂ, ਇਹ ਵੀ ਕੰਮ ਨਹੀਂ ਹੈਗਾ।
ਆ ਬਿਲਕੁਲ ਜੀ ਬਿਲਕੁਲ,
9 ਦੱਸਿਆ, ਆਨਲਾਈਨ ਕੋਈ ਮੰਗਾਉਂਦਾ 8 ਤੇ ਮੱਝ ਮੰਗਾ ਲੇ, ਜੇ ਦੁੱਧ ਘੱਟ ਜੇ ਮੈਨੂੰ ਫੋਨ ਲਾ ਦੇਣ, ਮੈਂ ਉਸੇ ਗੱਡੀ ਦੇ ਅਗਲੇ ਦਿਨ ਮੱਝ ਮੰਗਾ ਲੂੰਗਾ ਵੀ।
ਆਹ ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਇਸ ਤੋਂ ਵੱਡੀ ਕੋਈ ਤਸੱਲੀ ਨਹੀਂ ਹੈਗੀ ਕਿ ਇਹ ਆਨਲਾਈਨ
ਹਾਂਜੀ ਹਾਂ, ਤੇ ਪੱਠੇ ਜਾ ਕੇ ਪਾਉਣੇ ਪੈਣਗੇ, ਵੰਡ ਡੰਗਰ ਨੂੰ ਪਾਉਣਾ ਪਊਗਾ।
ਉਹ ਤਾਂ ਪਾਉਣਾ ਪਊਗਾ, ਇਕੱਲੇ ਪੱਠਿਆਂ ਦੇ ਤਾਂ ਔਖਾ।
ਹਾਂ, ਇਹ ਨਹੀਂ ਵੀ ਜਿਸ ਤਰ੍ਹਾਂ ਹੁਣ ਠੰਡ ਆ ਤੇ ਹੁਣੇ ਵੇਖੋ ਅੰਦਰ ਫੇਰ ਬਿਸਤਰੇ ਹਿਸਾਬ ਨਾਲ ਤੂੜੀ ਦੇ ਬਣੇ ਜਿੱਥੇ ਬੰਨ ਦੇਣੀਆਂ।
ਹਾਂ ਲਓ ਵੀ ਪੱਠਾ ਡੱਕਾ ਪਾਇਆ ਦੋਸਤੋ ਦੁੱਧ ਦੇਣਾ, ਨਾਲ ਕੋਈ ਵੰਡਾ ਪਾਇਆ ਦੁੱਧ ਦੇਣਾ, ਠੀਕ ਹੈ ਜੀ।
ਹਾਂਜੀ,
ਤੇ ਜਾ ਕੇ ਬੰਨਿਆ ਤਾਂ ਦੁੱਧ ਨਹੀਂ ਦੇਣਾਗਾ। ਸੋ ਕੇਅਰ ਸਾਰੇ ਭਰਾਵਾਂ ਨੇ ਕਰਨੀ ਹੈ ਜਿੰਨੇ ਪੈਸੇ ਲਾਉਣੇ ਆ।
ਮੈਂ ਨਾ ਸੰਧੂ ਸਾਹਿਬ ਪੰਜ ਡੰਗਰ ਆ ਤੇ ਸਵੇਰ ਦੇ ਦੋ ਜਣੇ ਲੱਗੇ ਆ, ਤੇ ਜੇ ਤਿਆਰੀ ਕੀਤੀ ਕੋਈ 1500 ਲੈਣਾ ਤੇ ਸੇਵਾ ਉਹ ਕਰਨੀ ਪੈਂਦੀ ਹੈ।
ਹਾਂਜੀ, ਪੈਂਦੀ ਹੈ ਜੀ, ਪੈਂਦੀ ਹੈ।
ਹਾਂਜੀ,
ਓਨੀ ਮਾਲਸ਼ ਆਪਦੀ ਰੀਝ ਨਾਲ ਹੋਈ ਹੋਵੇ ਤੇ
ਮੈਂ ਨਾ ਸੰਧੂ ਸਾਹਿਬ 100 150 ਲਾ ਕੇ ਬੋਤਲ ਆਉਂਦੀ ਤੇਲ ਦੀ, ਜਿਹੜੀ ਚੌਂ ਪੰਜਾਂ ਡੰਗਰਾਂ ਨੂੰ ਲੱਗ ਜਾਂਦੀ ਜਦੋਂ ਵੀਡੀਓ ਬਣਦੀ ਹੈ।
ਹਾਂ, ਬਿਲਕੁਲ ਬਿਲਕੁਲ।
ਹਾਂ, ਉਹ ਖਰਚੇ ਸਾਰੇ ਮਾਲ ਤੇ ਪੈਣੇ ਆ।
ਮਾਲ ਤੇ ਪੈਣੇ ਆ।
ਹਾਂਜੀ।
ਲਓ ਵੀ ਭਰਾਵੋ, ਵੈਸੇ ਨਾਰਮਲ ਰੇਟ ਹੁੰਦੇ ਆ, ਸਾਰੇ ਭਰਾਵਾਂ ਨੂੰ ਪਤਾ ਹੀ ਆ ਵੀ ਜੈਨੂਅਨ ਜਾਇਜ਼ ਰੇਟ ਦੇ ਉੱਪਰ ਪਸ਼ੂ ਦਿੱਤੇ ਜਾਂਦੇ ਆ ਤੁਹਾਨੂੰ। ਤੇ ਬਾਕੀ ਮੇਰਾ ਭਰਾ
ਆਪਾਂ ਸੰਧੂ ਸਾਹਿਬ ਘਰਾਂ 'ਚੋਂ ਮਾਲ ਖਰੀਦਦੇ ਤੇ ਇਹਦੇ ਨਾਲ ਦੀ ਝੋਟੀ ਦਾ ਕੋਈ 1,10,000, 1,20,000 ਤੋਂ ਮੁੱਲ ਨਹੀਂ ਘੱਟ ਕਰਦਾ।
ਹੂੰ ਹੂੰ ਹੂੰ
ਜੇ ਆਪਾਂ ਜਾਇਜ਼ ਕਰਾਂਗੇ ਤੇ ਆਪਣੇ ਨਾਲ ਬਾਹਰ ਲੋਕ ਜਾਇਜ਼ ਕਰਨਗੇ।
ਜਾਇਜ਼ ਕਰਨਗੇ ਵੀ ਲੈਣੇ ਤਾਂ ਬਾਹਰੋਂ ਹੀ ਆ, ਤੁਰ ਫਿਰ ਕੇ ਮਾਲ ਭੈਣ ਭਰਾਵਾਂ ਤੋਂ ਲੈਣਾ ਆਪਾਂ।
ਹਾਂ, ਤੁਸੀਂ ਨਿੱਤ ਵੀਡੀਓ ਪਾਉਂਦੇ ਨਾ, ਕਈ ਭੈਣ ਭਰਾ ਆ ਦਿੰਦੇ ਆ ਵੀ ਵਪਾਰੀ ਦਾ ਰੇਟ ਜ਼ਿਆਦਾ ਹੁੰਦਾ।
ਹਾਂ
ਇਹੋ ਹੀ ਮੱਝ ਜੇ ਤੁਸੀਂ ਘਰ ਚੋਂ ਵੀਡੀਓ ਪਾਓਗੇ 1,10,000, 1,15,000 ਮੁੱਲ ਪੈਣਾ।
ਹਾਂ, ਬਿਲਕੁਲ।
ਹਾਂ।
ਲਓ ਵੀ ਭਰਾਵੋ, ਇਹ ਗੱਲਬਾਤ ਸੀ, ਠੀਕ ਹੈ ਜੀ। ਇਹ ਨਗ ਤੁਹਾਨੂੰ ਦਿਖਾਉਣੇ ਆਪਾਂ ਜਿਹੜੇ ਪਸ਼ੂ ਦਿਖਾਏ ਆ। ਇੱਥੇ ਆਣ ਕੇ ਬਿਲਕੁਲ ਮਿੱਥੇ ਗਿਣੇ ਚੁਣੇ ਪਸ਼ੂ ਦੀ ਤਸੱਲੀ ਕਰ ਲਿਓ।